video ਬਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਸਵੀਰ ਤੁਹਾਨੂੰ ਹੜ੍ਹਾਂ ਦੀ ਜਿਹੜੀ ਇਹ ਵੀ ਦਿਖਾ ਲਾਂਗੇ। ਦੇਖੋ ਬੱਚੇ ਕਿਵੇਂ ਜਾ ਰਹੇ, ਕਿੰਨੀ ਧੁੱਪ, ਇੰਨੀ ਗਰਮੀ ਦੇ ਵਿੱਚ ਛੋਟੇ ਛੋਟੀਆਂ ਬੱਚੀਆਂ ਤੇ ਬੱਚੇ ਜਿਹੜੇ ਸਕੂਲੋਂ ਪੜ੍ਹ ਕੇ ਆਏ ਜਾ ਰਹੇ ਆ। ਤੇ ਹੁਣ ਪਾਣੀ ਦਾ ਪੱਧਰ ਘਟ ਗਿਆ ਤੇ ਦੂਜੀਆਂ ਬੋਟਾਂ ਨਹੀਂ ਚੱਲ ਰਹੀਆਂ ਕਿਉਂਕਿ ਝੋਨਾ ਥੱਲੇ ਵਿੱਚ ਫਸ ਰਿਹਾ ਪ੍ਰੋਪੈਲਰਾਂ ਦੇ ਵਿੱਚ, ਤੇ ਇਹ ਬੋਟਾਂ ਦੇ ਵਿੱਚ ਨੇ ਦੋ ਘੰਟੇ ਲੱਗਣਗੇ ਇਹਨਾਂ ਬੱਚਿਆਂ ਨੂੰ ਜਾਣ ਦੇ ਲਈ ਘਰਾਂ ਤੱਕ। ਇਹ ਹਾਲਾਤ ਆ ਇੱਥੇ ਦੇ ਜੋ ਬਣੇ ਹੋਏ ਆ। ਤੇ ਇਧਰਲੇ ਪਾਸੇ ਦੂਜੇ ਪਾਸੇ ਬੇੜੀਆਂ ਚੱਲ ਰਹੀਆਂ ਬੋਟਾਂ, ਉੱਥੇ ਸਾਡੀਆਂ ਦੋ ਬੋਟਾਂ ਬੱਚੀਆਂ ਲੈ ਕੇ ਗਏ ਆ ਗਈਆਂ। ਤੇ ਇੱਕ ਆ ਸਾਡੇ ਟਾਂਡੇ ਸਾਡੇ ਹਲਕੇ ਦੇ ਇੱਕ ਪਿੰਡ ਆ ਹਰਸੀ ਪਿੰਡ। ਮੈਨੂੰ ਇਸ ਪਿੰਡ ਤੇ ਬਹੁਤ ਮਾਣ ਆ, ਇਸ ਪਿੰਡ ਤੇ ਸਾਰਿਆਂ ਤੇ ਵੀ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਆ ਸਾਡੇ ਇਲਾਕੇ ਦੇ ਵਿੱਚ ਜਾਂ ਕੋਈ ਮੁਸ਼ਕਲ ਹੁੰਦੀ ਆ ਤੇ ਜਾਂ ਕੋਈ ਅਸੀਂ ਕਿਸੇ ਸੇਵਾ 'ਚ ਹੁੰਨੇ ਆ, ਚਾਹੇ ਧਰਨਿਆਂ 'ਚ ਹੁੰਨੇ, ਚਾਹੇ ਕਿਤੇ ਵੀ, ਉੱਥੇ ਇਹ ਹਰਸੀ ਪਿੰਡ ਦੀ ਸਾਰੀ ਸੰਗਤ ਵੱਧ ਚੜ ਕੇ ਆਪਣਾ ਯੋਗਦਾਨ, ਆਪਣਾ ਹਿੱਸਾ ਪਾਉਂਦੇ ਆ। ਮੈਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਆ ਇਹਨਾਂ ਦੇ ਵੀ ਸਾਡੇ ਬਜ਼ੁਰਗ ਆ ਤੇ ਜਿਨ੍ਹਾਂ ਨੇ ਕਦੀ ਵੀ ਮਤਲਬ ਮੈਨੂੰ ਸਾਨੂੰ ਕਹਿਣ ਦੀ ਅਪੀਲ ਦੀ ਲੋੜ ਹੀ ਨਹੀਂ ਪਈ। ਜਿੱਥੇ ਅਸੀਂ ਸੇਵਾ ਦੀ ਜਾ ਕੇ ਵੀਡੀਓ ਪਾਉਂਦੇ ਉੱਥੇ ਹਰਸੀ ਪਿੰਡ ਸਾਡੇ ਸਭ ਤੋਂ ਵੱਡੀ ਸੇਵਾ ਲੈ ਕੇ ਪਹੁੰਚਦੇ ਆ। ਅੱਜ ਇਹ ਜਿਹੜੀ ਸਬਜ਼ੀ ਦੇ ਲਈ ਸਬਜ਼ੀ ਲੈ ਕੇ ਪਹੁੰਚੇ ਆ, ਨਾਲ ਚਾਰਾ, ਪਸ਼ੂਆਂ ਦਾ ਚਾਰਾ ਲੈ ਕੇ ਨਾਲ ਪਹੁੰਚੇ ਆ। ਕਿੰਨੀਆਂ ਪੰਡਾਂ ਬਾਈ ਜੀ? ਪੈਂਹਠ ਛਿਆਹਠ ਪੰਡਾਂ। ਤੇ ਇਹ ਜਿਹੜੇ ਵੀਰ ਲੈ ਕੇ ਕੱਲ ਦੇ ਚੱਲੇ ਸੀ, ਕੱਲ ਜਿਹੜਾ ਜਲੰਧਰ ਦੇ ਵਿੱਚ ਇਹਨਾਂ ਨਾਲ ਹਾਦਸਾ ਵੀ ਹੋਣੋਂ ਬਚਿਆ। ਨੁਕਸਾਨ ਹੋ ਗਿਆ ਟਰੈਕਟਰ ਦਾ? ਹਾਂਜੀ ਬਾਈ, ਕੀ ਨੁਕਸਾਨ ਹੋ ਗਿਆ ਭਾਜੀ?
ਹਾਂਜੀ
ਹਾਂਜੀ ਭਾਜੀ,
ਅੱਛਾ
ਹਾਂਜੀ ਸਾਨੂੰ
ਸਾਡਾ ਥੋੜਾ ਜਿਹਾ ਸਾਈਡ ਵੱਜ ਗਈ ਸੀਗੀ ਟਰੈਕਟਰ ਨੂੰ, ਪਰ ਪਰਮਾਤਮਾ ਨੇ ਬਚਾਅ ਕਰਤਾ ਕਿਉਂਕਿ ਚੰਗੇ ਕੰਮ ਚੱਲੇ ਸੀਗੇ ਤੇ ਫਿਰ ਉੱਥੇ ਸਾਨੂੰ ਕੱਲ ਸਾਰਾ ਦਿਨ ਲੱਗ ਗਿਆ।
ਅੱਛਾ, ਬਚਾਅ ਕਰ ਲਿਆ। ਹਾਂ,
ਫਿਰ ਅੱਜ ਸਵੇਰੇ ਉੱਥੋਂ ਚੱਲੇ ਪਾਏ ਆਪਾਂ
ਸਾਰਾ ਦਿਨ ਲੱਗ ਗਿਆ। ਚਲੋ
ਥੋੜਾ ਡੀ
ਤੁਹਾਡੇ ਦਰਸ਼ਨ ਕੀਤੇ।
ਚਲੋ ਤੇ ਹਾਂਜੀ, ਡੀਜ਼ਲ ਪੈਟਰੋਲ ਲੈ ਕੇ ਆਏ ਆ, ਜਿਹਨਾਂ ਸਾਡੀਆਂ ਬੋਟਾਂ ਦੇ ਵਿੱਚ ਪੈਟਰੋਲ ਪੈਂਦਾ ਉਹ ਲੈ ਕੇ ਲੰਘ ਜਾਓ ਭਾਈ, ਪੈਟਰੋਲ ਲੈ ਕੇ ਪਹੁੰਚੇ ਆ ਨਾਲ ਡੀਜ਼ਲ।
ਡੀਜ਼ਲ ਪੈਟਰੋਲ ਵੀ ਥੋੜਾ ਲੈ ਕੇ ਆਏ ਆ।
ਤੇ ਇਹ ਸਾਰੇ ਬਹੁਤ ਧੰਨਵਾਦ ਆ ਤੁਹਾਡਾ ਜੀ, ਤੁਸੀਂ ਇਹਨਾਂ ਸਾਡੇ ਜਿਹੜੇ ਭਰਾ ਆ ਜਿਨ੍ਹਾਂ ਦੇ ਤੁਸੀਂ ਆਪਾਂ ਇਹਨਾਂ ਦੀ ਦੁੱਖ ਦੇ ਵਿੱਚ ਆਪਾਂ ਸਾਰਿਆਂ ਦਾ ਦੁੱਖ ਵੰਡਾਉਣ ਦੇ ਲਈ ਆਏ ਆ। ਤੇ ਚਲੋ, ਕਿਉਂਕਿ ਹਾਲਾਤ ਭਾਜੀ ਦੇਖੋ ਕਿੱਡੇ ਮਾੜੇ, ਦੇਖੋ ਵਿਚਾਰੇ ਉਹ ਬੱਚੇ ਛੋਟੇ ਛੋਟੇ ਤੇ ਉਹ ਲੈ ਕੇ ਜਾ ਰਹੇ, ਦੋ ਘੰਟੇ ਭਾਜੀ ਲੱਗਣੇ ਇਹਨਾਂ ਨੂੰ ਘਰ ਤੱਕ ਬੱਚਿਆਂ ਨੂੰ ਪਹੁੰਚੋ। ਦੇਖੋ ਕਿੱਦਾਂ ਦੇ ਹਾਲਾਤ, ਇੰਨੀ ਗਰਮੀ ਦੇ ਵਿੱਚ ਬੱਚਿਆਂ ਨੇ ਵਿਚਾਰਿਆਂ ਨੇ ਤੇ ਪਹਿਲਾਂ ਸਕੂਲੋਂ ਆਏ ਆ, ਸਕੂਲੋਂ ਹੁਣ ਪਾਣੀ ਤਪਸ਼ ਮਾਰ ਰਿਹਾ, ਪਾਣੀ ਬਿਮਾਰ ਹੋ ਰਿਹਾ ਬੱਚੇ। ਤੇ ਅੱਜ ਵਿਚਾਰੇ ਕਈਆਂ ਦੇ ਬੱਚਿਆਂ ਬੱਚਿਆਂ ਨੂੰ ਉਲਟੀਆਂ ਲੱਗੀਆਂ ਹੋਈਆਂ, ਦਵਾਈ ਮੈਡੀਸਨ ਦਿੱਤੀ ਆ। ਇਹ ਬੜੇ ਕਿੱਦਾਂ ਦੇ ਹਾਲਾਤ ਲੱਗੇ ਭਾਜੀ ਇੱਥੇ ਲੋਕਾਂ ਦੇ ਹੈ।
ਬਹੁਤ ਮਾੜੇ ਹਾਲਾਤ ਹੈ ਭਾਜੀ। ਅਸੀਂ ਤਾਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਜਿਹੜੀ ਸੇਵਾ ਤੇ ਵੱਧ ਚੜ੍ਹ ਕੇ ਤੁਸੀਂ ਹਿੱਸਾ ਲੈਂਦੇ, ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ ਉੱਥੇ ਤੁਸੀਂ ਸੇਵਾ ਵਾਸਤੇ ਇੱਕਦਮ ਇੱਕਦਮ ਪਹੁੰਚਦੇ ਹੋ।
ਹਾਂਜੀ, ਚਲੋ ਤੁਹਾਡਾ
ਤੁਹਾਡੇ ਤਾਂ ਸਾਡੇ ਹਾਂਜੀ ਸਾਡੇ
ਸਾਡੇ ਲਈ ਤੁਸੀਂ ਪ੍ਰੇਰਨਾ ਸਰੋਤ ਆ,
ਹਾਂਜੀ ਹਾਂ,
ਵਾਸਤੇ ਹਾਂਜੀ।
ਤੁਹਾਨੂੰ ਦੇਖ ਕੇ ਅਸੀਂ ਤੁਹਾਡੇ ਪਿੱਛੇ ਲੱਗ ਤੁਰੇ ਆ, ਤੁਹਾਡੇ ਨਾਲ ਤੁਰੇ ਆ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਖੜੇ ਆ। ਜਦੋਂ ਵੀ ਤੁਸੀਂ ਆਵਾਜ਼ ਲਾਓਗੇ ਅਸੀਂ ਤੁਹਾਡੇ ਨਾਲ ਖੜੇ ਮਿਲਾਂਗੇ।
ਧੰਨਵਾਦ ਬਹੁਤ ਬਹੁਤ ਹਰਸੀ ਪਿੰਡ ਦੀ ਸੰਗਤ ਦਾ, ਸਾਰੇ ਪਿੰਡ ਦੀ ਨਗਰ ਦਾ, ਜਿਨ੍ਹਾਂ ਦੇ ਹਾਂਜੀ
ਛੁੱਟੀ ਨਹੀਂ ਕੱਟਣੀ ਚਾਹੀਦੀ।
ਹਾਂਜੀ ਹਾਂਜੀ, ਛੁੱਟੀਆਂ। ਹਾਂਜੀ, ਇਹ ਅਸਲ ਦੇ ਵਿੱਚ ਨਾ ਜਦੋਂ ਸਕੂਲ ਦੋ ਤਿੰਨ ਡੁੱਬੇ ਹੋਆ, ਉੱਥੇ ਤਾਂ ਛੁੱਟੀਆਂ ਆ, ਤੇ ਇਹ ਜਿਹੜੇ ਹੁਣ ਇੱਥੋਂ ਬੱਚੇ ਜਿਹੜੇ ਪ੍ਰਾਈਵੇਟ ਸਕੂਲ ਆ, ਉਹ ਫਿਰ ਲੈ ਕੇ ਜਾਂਦੇ ਆ। ਸਵੇਰੇ ਜਦੋਂ ਅਸੀਂ ਤਾਂ ਵੋਟਾਂ 'ਚ ਲਿਆਉਂਦੇ ਰਹੇ ਆ, ਪਰ ਅੱਜ ਵੋਟਾਂ ਇੱਧਰਲੇ ਪਾਸੇ ਚੱਲਣੋਂ ਹਟ ਗਈਆਂ, ਨਹੀਂ ਤਾਂ ਵੋਟਾਂ 'ਚ ਜਾਂਦੇ ਰਹੇ। ਹਾਂ, ਰਿਸਕ ਆ। ਦੇਖੋ ਬੱਚੇ ਛੋਟੇ ਛੋਟੇ ਜਾ ਰਹੇ ਆ, ਬੱਚਿਆਂ ਲਈ ਤਾਂ ਪਾਣੀ ਬਹੁਤ ਆ ਇਹ। ਤੇ ਚਲੋ ਧੰਨਵਾਦ ਜੀ, ਆ ਜਾਓ ਫਿਰ ਬਾਈ ਜੀ। ਤੇ ਨਹੀਂ ਠੀਕ, ਸਰਪੰਚ ਸਾਹਿਬ ਲੈ ਜਾਓ ਫਿਰ, ਠੀਕ ਹੈ ਜੀ। ਤੇ ਚਲੋ।